ਫਿਰੋਜ਼ਪੁਰ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਾਮਾ ਭਾਣਜਾ ਦਾ ਪਵਿੱਤਰ ਰਿਸ਼ਤਾ ਜੋ ਕਿ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਦੋਨਾਂ ਦਾ ਆਪਸੀ ਪਿਆਰ ਕਿੰਨਾ ਹੁੰਦਾ ਹੈ, ਪਰ ਅੱਜ ਫਿਰੋਜ਼ਪੁਰ ਦੇ ਵਿੱਚ ਰਿਸ਼ਤਾ ਵੀ ਕਿਤੇ ਨਾ ਕਿਤੇ ਤਾਰ-ਤਾਰ ਹੁੰਦਾ ਨਜ਼ਰ ਆਇਆ। ਭਾਣਜੇ ਦੇ ਵੱਲੋਂ ਆਪਣੇ ਮਾਮੇ ਦੇ ਉੱਤੇ ਹੀ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਫਿਰੋਜ਼ਪੁਰ ਦੇ ਅਧੀਨ ਪੈਂਦੇ ਪਿੰਡ ਅੱਕੂ ਮਸਤੇ ਦਾ ਮਾਮਲਾ, ਜਿੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਮਾਮੂਲੀ ਝਗੜਾ ਹੋ ਗਿਆ ਅਤੇ ਉਸ ਤੋਂ ਬਾਅਦ ਇਹ ਜਿਹੜੀ ਝੜਪ ਸੀ ਉਸ ਨੇ ਖੂਨੀ ਰੂਪ ਧਾਰਨ ਕਰ ਲਿਆ। ਝਗੜੇ ਦੇ ਦੌਰਾਨ ਗੋਲੀਆਂ ਚੱਲ ਗਈਆਂ, ਜਿਸ ਦੌਰਾਨ ਇੱਕ ਭਾਣਜੇ ਨੇ ਆਪਣੇ ਹੀ ਮਾਮੇ, ਜਿਸ ਦਾ ਨਾਮ ਮੁਖਤਿਆਰ ਸਿੰਘ ਦੱਸਿਆ ਜਾ ਰਿਹਾ ਤੇ ਤਕਰੀਬਨ 50 ਸਾਲ ਦੀ ਉਸ ਦੀ ਉਮਰ ਸੀ, ਜਿਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਕਿਸੇ ਹੋਰ ਨੇ ਨਹੀਂ, ਖੁਦ ਦੇ ਉਸ ਦੇ ਭਾਣਜੇ ਨੇ, ਜਿਸ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਦਾ ਪੋਸਟਮਾਰਟਮ ਕੀਤਾ ਜਾ ਰਿਹਾ। ਤੇ ਉਧਰ ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ। ਫਿਰੋਜ਼ਪੁਰ ਦੇ ਖੁਦ ਐਸਐਸਪੀ ਭੁਪਿੰਦਰ ਸਿੰਘ ਪਹੁੰਚਦੇ ਨੇ, ਜਿਨ੍ਹਾਂ ਨੇ ਦੱਸਿਆ ਕਿ ਇਹ ਜਿਹੜਾ ਕਤਲ ਹੈ ਵੱਟ ਦੇ ਰੋਲੇ ਨੂੰ ਲੈ ਕੇ ਕੀਤਾ ਗਿਆ ਹੈ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ।
ਇਹ ਜੀ ਇਹਨਾਂ ਦਾ ਇਹ ਜਿਹੜੇ ਆਪਸ ਵਿੱਚ ਰਿਸ਼ਤੇਦਾਰੀ ਸੀਗੀ, ਜਿਵੇਂ ਇਹ ਆਪਦੇ ਸਕਿਆਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਇੱਕ ਇਹ ਮਾਮਾ ਭਾਂਜਾ ਸੀਗੇ ਇਹ, ਤੇ ਉਹਦੇ ਵਿੱਚ ਜਿਹੜਾ ਮੁਖਤਿਆਰ ਸਿੰਘ ਹੈ ਜਿਹਦੀ ਡੈਥ ਹੋਈ ਹੈ, ਉਸ ਦਾ ਕਿਤੇ ਮਾਮੂਲੀ ਗੱਲ ਤੇ ਵੱਟ ਪਿੱਛੇ ਝਗੜਾ ਹੋਇਆ ਸੁਖਦੇਵ ਸਿੰਘ ਨਾਲ।
ਮਾਮਾ ਭਾਂਜਾ ਦੱਸਿਆ
ਸੁਖਦੇਵ ਸਿੰਘ ਨੇ ਉਸ ਤੋਂ ਬਾਅਦ ਇਹ ਜਿਹੜਾ ਪਤਾ ਲੱਗਿਆ ਪਿੰਡ ਦੇ ਵਿੱਚ, ਜਿਵੇਂ ਉੱਥੇ ਨਾਲ ਨਾਲ ਘਰ ਸੀ ਇਹਨਾਂ ਦੇ, ਤੇ ਸੁਖਦੇਵ ਸਿੰਘ ਨੇ ਉਸਦੇ ਗੋਲੀ ਮਾਰ ਕੇ ਆਪਣੀ ਲਾਇਸੈਂਸੀ 12 ਬੋਰ ਦੇ ਨਾਲ ਗੋਲੀ ਮਾਰ ਕੇ ਉਸ ਨੂੰ ਜ਼ਖਮੀ ਕਰਤਾ, ਜਿਸ ਦੀ ਬਾਅਦ 'ਚ ਡੈਥ ਹੋ ਗਈ।
ਸਰ, ਇਹ ਦੱਸਿਆ ਜਾ ਰਿਹਾ ਵੀ ਇੱਕ ਦੋ ਬੂਟੇ ਜਿਹੜੇ ਇਹ ਬੂਟਿਆਂ ਨੂੰ ਲੈ ਕੇ ਜਿਹੜਾ ਵੱਟ ਤੇ ਉਹ।
ਬਿਲਕੁਲ ਜੀ, ਵੱਟ ਦਾ ਮਾਮੂਲੀ ਝਗੜਾ ਸੀਗਾ, ਜਿਵੇਂ ਝੋਨੇ ਦੇ ਜਿਹੜੇ ਆਪਾਂ ਖੇਤ ਦੇ ਵਿੱਚ ਝੋਨੇ ਦੇ ਦੋ ਬੂਟੇ ਜਿਹੜੇ ਹੁਣ ਲਾਏ ਹੋਣੇ ਆ, ਉਹਦੇ ਪਿੱਛੇ ਕਿਤੇ ਇੰਨੇ ਕੁ ਪਿੱਛੇ ਤਕਰਾਰ ਹੋਇਆ, ਬੋਲ ਬੁਲਾਰਾ ਹੋਇਆ ਆਪਸ ਵਿੱਚ, ਤੇ ਜਿਸ ਤੇ ਉਹਨੇ ਆਹ ਗਲਤ ਹਰਕਤ ਕਰਕੇ ਜਿਹੜਾ ਆਪਦੇ ਮਾਮੇ ਨੂੰ ਅਸੀਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ।
ਜੀ।